ਨੋਪਰੇਸ਼ਨ ਸਰਕਾਰ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਹੈ ਪਹਿਲਾ ਨਸ਼ਾ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਨਾਲ ਨਾਲ ਨਾਈਟ ਡੋਮਿਨੇਸ਼ਨ ਕੇ ਅੱਜ 10 ਵਜੇ ਤੋਂ ਲੈ ਕੇ 4 ਵਜੇ ਤੱਕ ਚੱਲੇਗਾ ოਪਰੇਸ਼ਨ ਸਾਰੇ ਪੰਜਾਬ ਦੇ ਅੰਦਰ ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਹੈ ਮੇਰੀ ਪਟਿਆਲੇ ਦੀ ਡਿਊਟੀ ਲੱਗੀ ਹੋਈ ਹੈ ਹੁਣ ਤੋਂ ਅਸੀਂ ਜਿੰਨੇ ਵੀ ਤੁਹਾਡੇ ਸੈਂਸਿਟਿਵ ਪੁਆਇੰਟਸ ਹਨ ਇਲਾਕੇ ਹਰ ਚੈਕ ਕਰਾਂਗੇ ਮੁਲਾਜ਼ਮਾਂ ਦੇ ਨਾਲ ਮਿਲ ਕੇ ਸੀਨੀਅਰ ਅਫਸਰ ਸਾਰੇ ਨਰਮ ਬਰੀਫਿੰਗ ਕਰਾਂਗੇ ਤਾਂ ਕਿ ਪ੍ਰੋਪਰ ਚੈਕਿੰਗ ਹੋਵੇ ता कोई माड़ा आंसर है किसी भी तरीके कोई शरारत ना कर पाए कोई क्राइम ना कर पाए वह रोकने वास्ते और वद तो वद चेकिंग थी, वो तो वो चैकिंग वहीकल थी के भी करा पटिया लग रहा इंटरटेट नाके भी लग रहे हैं कोई अच्छा दोनों नाके इंटर स्टेट नाके भी लगा रहे हैं ਔਰ ਬਾਰਡਰ ਦੇ ਵੀ ਬੜਾ ਆਪਰੇਸ਼ਨਲ ਡਿਟੇਲ ਮੈਂ ਨਹੀਂ ਦਵਾਂਗਾ ਕਿੰਨੀ ਫੋਰਸ ਹੈ ਜੀ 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 ਤੇ ਕਿੱਥੇ ਕਿੱਥੇ ਨੱਕ ਲੱਗਣਾ ਹੈ ਸਾਡਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਓਕੇ ਜੀ ਫਿਰ ਜੇ ਟੀਵੀ ਤੇ ਅਸੀਂ ਦੇਖਤਾ ਤਾਂ ਤੁਹਾਨੂੰ ਪਤਾ ਲੱਗ ਜਾਣਾ ਫਿਰ ਫਾਇਦਾ ਨਹੀਂ ਜੀ ਜੀ ਤੋਂ ਇਹਨਾਂ ਨੂੰ ਆਪਣੇ ਆਪ ਸ਼ਿਫਟਿੰਗ ਨਾ ਕੇ ਚੈਕਿੰਗ ਪੁਆਇੰਟਾਂ ਤੇ ਆਪਣੇ ਆਪਣੇ ਜਾਣਗੇ ਕਰਨ ਸਰ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਉਸੇ ਨੂੰ ਲੈ ਕੇ ਜ਼ਿਆਦਾ ਸਪੈਸ਼ਲ ਚਲਾਈ ਜਾ ਰਹੀ ਹੈ ਨਸ਼ਾ ਨਸ਼ਾ ਤਾਂ ਚੱਲ ਹੀ ਰਿਹਾ ਹੈ ਨਸ਼ਾ ਤਾਂ ਪੂਰਾ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ ਹੈ ਇਹ ਸਪੈਸ਼ਲੀ ਚੱਲਿਆ ਕਿ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਰਾਤ ਦੇ ਵੇਲੇ ਸੜਕਾਂ ਡੋਮੀਨੇਟ ਕਰਨੀਆਂ ਇਹੋ ਜਿਹੇ ਸੈਂਸਿਟਿਵ ਪੁਆਇੰਟ ਆਈਸੋਲੇਟਿਡ ਪਲੇਸ ਜਿਹੜਾ ਰਾਤ ਦੇ ਵੇਲੇ ਕੁਝ ਨਹੀਂ ਹੁੰਦਾ ਉੱਥੇ ਕੋਈ ਕ੍ਰਿਮੀਨਲ ਸ਼ੈਲਟਰ ਲੈ ਲਵੇ ਕੋਈ ਐਕਟੀਵਿਟੀ ਕਰ ਜਾਏ ਕੋਈ ਐਂਟੀ ਸੋਸ਼ਲ ਉਨਾ ਦੇ ਵਾਸਤੇ ਸਪੈਸ਼ਲ ਸਰ ਕੋਈ ਅਲਰਟ ਵਗੈਰਾ ਆਇਆ ਸੀਗਾ ਨਹੀਂ ਤੋਂ ਸਟੇਟ ਵਾਈਡ ਚੱਲ ਰਿਹਾ ਨਾ ਅਲਰਟ ਤੋਂ ਸਟੇਟ ਵਾਈਡ ਜਿਹੜਾ ਹੈ ਨਾ ਜੀ ਇਹ ਸਰਕਾਰ ਦਾ ਫੈਸਲਾ ਹੈਗਾ ਤੇ ਨਾਲ ਡੀਜੀਪੀ ਸਾਹਿਬ ਦਾ ਹੁਕਮ ਹੈ ਖੁਦ ਡੀਜੀ ਸਾਹਿਬ ਵੀ ਸ਼ਾਇਦ ਬਾਹਰ ਹੈਗੇ ਅੱਜ ਸੀਨੀਅਰ ਅਫਸਰਾਂ ਨੂੰ ਡਿਊਟੀ ਲੱਗਦੀ ਹੈ ਚੈਕਿੰਗ ਕਰਨ ਦੀ ਸਰ ਤੁਹਾਨੂੰ ਲੱਗਦਾ ਕਿ ਜਿਹੜਾ ਸਿਨੈਟ ਐਂਡ ਨੌਬਲ ਪੂਰੇ ਸੀ ਹਮਨੇ ਉਸ ਨੂੰ ਲੈ ਕੇ ਕਾਫੀ ਪੁਲਿਸ ਕਵਰ ਵਿੱਚ ਚੋਪਨੀ ਨੂੰ ਵਰਤੀ ਗਈ ਕਿਉਂਕਿ ਇਸ ਤਰ੍ਹਾਂ ਦੇ ਵਰਤਾਰਾ ਤਾਂ ਕਾਫੀ ਜ਼ਿਆਦਾ ਪੰਜਾਬ ਦੇ ਦੇਖਣ ਨੂੰ ਮਿਲ ਸੀ ਤਦੋਂ ਪਟਿਆਲਾ ਜ਼ਿਲ੍ਹੇ ਚ ਵੀ ਪਹਿਲਾਂ ਤੋਂ ਵੀ ਮੈਂ ਅੰਦਰ ਆ ਹਾਂ ਤੁਸੀਂ ਦੇਖਿ ये एक्सरसाइज चल रही है पहली मार्च तक और पूरे जोर शोर न ये ना साड हो गई है, है कि रात दे वेले गाए बगाए परसों में नाइट डोमीनेशन किया नाइट डोमीनेशन का मतलब होंगे कि सड़क सुनी ना रह जाए नाके तो लगता ही हैं साथ रूटीन पर स्पेशल मुहिम चलाए ताकि कोई माड़ा अंसर कोई भी हो चाहे चोर होकू होर हो किसी ने कोई वारदात न कर रहे ताकि लोगों को अस् सिक्योरिटी रहेगी ਇਹ ਜੀ ਸਾਹਿਬ ਤੇ ਡਿਪੈਂਡ ਕਰਦਾ ਪਰ ਫਿਲਹਾਲ ਇਹ ਕਰ ਲੀ। थैंक यू थैंक यू जी